ਗਰ ਤੋਂ ਤੇ ਅੱਗ ਲੱਗੀ ਹੋਈ ਸੀ ਜਿਹੜੀ ਮੈਂ ਜਿਹੜਾ ਕਿੱਲਾ ਨੰਬਰ ਭੇਜਿਆ ਜੀ, ਠੀਕ ਹੈ ਜੀ। ਪਰ ਲੱਗੀ ਵੱਟਾਂ ਵੱਟਾਂ ਦੇ ਉੱਤੇ ਸੀ।
ਹੁਣ ਮੈਡਮ ਤਾਂ ਤੂੰ ਫੇਰ ਨਹੀਂ ਮੰਨਦਾ, ਮੈਡਮ ਤਾਂ ਮੰਨੀ ਜਾਂਦੀ ਗਲਤ ਹੋ ਗਿਆ, ਕਹਿੰਦੀ ਕੈਂਸਲ ਕਰਾਉਣੇ ਆ, ਤੂੰ ਕਹਿੰਦਾ ਮੈਨੂੰ ਪਤਾ ਨਹੀਂ।
ਨਹੀਂ ਬਾਈ ਜੀ, ਉਹ ਵੱਟਾਂ ਵੱਟਾਂ ਦੇ ਉੱਤੇ ਲੱਗੀ ਹੋਈ ਸੀ ਅੱਗ।
ਤੂੰ ਲੋਕੇਸ਼ ਤੂੰ ਕਿਸੇ ਦੇ ਹੋਰ ਤੂੰ ਜੇ ਬੱਟ ਇੱਕ ਬੱਟ ਤੇ ਵੀ ਉਹਦੀ ਤੇ ਕੋਈ ਹੋਇਆ ਕਰਚਾ ਮੱਚਿਆ ਹੋਇਆ ਤਾਂ ਅਸੀਂ ਗੱਲ ਕਟਾ ਦਿਆਂਗੇ।
ਜੇ ਵੱਟ ਤੇ ਵੀ ਹੋਵੇ, ਅਸੀਂ ਦੇਣਦਾਰ ਆ ਕਹਿੰਦੇ।
ਨਹੀਂ, ਮੈਡਮ ਨੇ ਪਤਾ ਨੀ ਕਿਹੜੀ ਲੋਕੇਸ਼ਨ ਚੱਕੀ ਹੈ, ਜਿਹੜੀ ਮੈਂ ਲੋਕੇਸ਼ਨ ਭੇਜੀ ਸੀ ਮੈਡਮ ਨੂੰ ਜੀ, ਉੱਤੇ ਅੱਗ ਉਹ ਕੀ
ਫਿਰ ਭਰਾ ਮੇਰਾ ਪਤਾ ਮੇਰੀ ਗੱਲ, ਤੂੰ ਆਇਆ ਨਹੀਂ ਇੱਥੇ ਮੌਕਾ ਦੇਖਣ, ਮੌਕੇ ਤੇ ਤੂੰ ਆਇਆ ਨਹੀਂ ਹੈਗਾ, ਤੂੰ ਇੱਥੇ ਜਾ ਕੇ ਤੈਂ ਬਣਾਤਾ ਆਪਦੀ ਗੱਲਬਾਤ।
ਹੈ ਜੀ। ਨਹੀਂ, ਮੈਂ ਤਾਂ ਇੱਥੇ ਫਿਰਦਾ ਹੁੰਦਾ ਜੀ ਰੋਜ਼ ਪਿੰਡ ਦੇ ਵਿੱਚ, ਸਰਪੰਚ ਸਾਹਿਬ ਤੋਂ ਪਤਾ ਕਰਦੇ ਨੇ।
ਜੇ ਤੂੰ ਇੱਥੇ ਆਇਆ ਹੁੰਦਾ ਫਿਰ ਤੂੰ ਕੱਲ੍ਹ ਵੀ ਆਇਆ ਜਾਂਦਾ, ਤੈਨੂੰ 2 ਦਿਨ ਹੋ ਗਏ ਤੈਨੂੰ ਫੋਨ ਕਰੀ ਜਾਂਦੇ ਨੂੰ, ਹੁਣ ਤੜਕੇ ਵੀ ਤੈਨੂੰ ਫੋਨ ਕਰਿਆ ਸੀ। ਤੁਸੀਂ ਕਹਿੰਦੇ ਉਦੋਂ ਕਹਿੰਦੇ ਵੀ ਅਸੀਂ SDM ਦੇ ਬੈਠੇ ਹੈਗੇ।
ਕੋਈ ਨਾ ਜੀ, ਅੱਜ ਤੁਹਾਡਾ ਹੱਲ ਹੋ ਜੂਗਾ ਜੀ 4 ਵਜੇ ਤੱਕ, ਠੀਕ ਹੈ ਜੀ।
ਕਿਵੇਂ ਹੱਲ ਹੋਊਗਾ?
ਨਹੀਂ, ਜਿਵੇਂ ਮੈਂ ਤੁਹਾਨੂੰ ਦੱਸ ਦਿੰਦਾ ਜੀ, ਵੈਸੇ ਉੱਤੇ ਅਫਸਰਾਂ ਚੱਲ ਰਹੀ ਹੈ ਗੱਲਬਾਤ ਜੀ, ਠੀਕ ਹੈ ਜੀ।
ਹਾਂ, ਕਿਵੇਂ ਹੋਊ ਦੱਸ ਕਿਵੇਂ ਹੋਊ ਹੱਲ? ਇੱਥੋਂ ਦੀ ਜਿਹੜੀ ਸਰਕਾਰ ਆ ਘਟੀਆ ਸਰਕਾਰ, ਅੱਜ ਪ੍ਰਸ਼ਾਸਨ ਆ ਘਟੀਆ ਪ੍ਰਸ਼ਾਸਨ ਆ। ਪਰ ਜਿਹੜਾ ਇੱਥੇ ਦਾ ਗੁਰਵਿੰਦਰ ਸਿੰਘ ਪੁੱਤਰ ਹਰਪਾਲ ਸਿੰਘ, ਉਹਦਾ ਪਿਤਾ ਦੀ ਡੈਥ ਹੋਈ ਆ ਹਰਪਾਲ ਸਿੰਘ ਦੀ, ਪਰ ਇਹਨੇ 3 ਕਿੱਲੇ ਪਰਾਲੀ ਵੱਢੀ ਪਈ ਹੈ ਕਹਿਣ ਤੋਂ ਭਾਵ, ਤੇ ਬਾਕੀ ਪਰਾਲੀ ਸਾਰੀ ਇੱਧਰ ਖੜੀ ਹੈ, ਜੀਰੀ ਇਹਦੀ ਸਾਰੀ ਖੜੀ ਟੋਟਲ। ਇੱਕ ਇਹਨੇ ਜੀਰੀ ਦਾ ਤੀਲਾ ਨਹੀਂ ਵੱਢਿਆ ਸੀਗਾ, ਨਾ ਕਿਤੇ ਅੱਗ ਲਾਈ ਆ, ਨਾ ਸਰਕਾਰ ਧਿਆਨ ਦੇਵੇ ਨਾ ਪ੍ਰਸ਼ਾਸਨ ਧਿਆਨ ਦੇਵੇ। ਪਰ ਇਹਨਾਂ ਨੇ ਆਪਦੇ ਗਲੋਂ ਗਲਾਵਾਂ ਲਾਉਣਾ ਹੁੰਦਾ ਵੀ ਅਸੀਂ ਆਪਦਾ ਵੀ ਲਾਹ ਦੀ ਪਰਚੇ ਪਾ ਕੇ ਘਰੇ ਬੈਠੀ ਪਰਚੇ ਪਾ ਦਿੰਦੇ ਨੇ। ਜੋਗੇ ਥਾਣੇ ਵਾਲੇ ਉੱਥੇ ਬੈਠੇ ਰਹੇ ਤੇ ਵੀ ਉੱਥੇ ਪਰਚੇ ਪਾਤੇ, ਪਟਵਾਰ ਆਪਦੇ ਉੱਥੇ ਪਟਵਾਰੀ ਬੈਠੇ ਦਫ਼ਤਰ 'ਚ ਬੈਠੇ ਪਰਚੇ ਪਾਤੇ। ਆ ਜਿਹੜੇ ਨੋਡਲ ਅਫਸਰ ਲੱਗੇ ਨੇ ਉਹ ਉਹਨਾਂ ਨੇ ਪਰਚੇ ਪਾਤੇ। ਇਸ ਕਰਕੇ ਬਿਨਾਂ ਦੇਖੇ ਤੋਂ ਪਰਚੇ ਪਾਤੇ, ਝੂਠੇ ਨੇ ਪਰਚੇ। ਜੇ ਇਹਨਾਂ ਨਾ ਕੈਂਸਲ ਕੀਤੀ ਤਾਂ ਆਉਣ ਵਾਲੇ ਦੇ ਵਿੱਚ ਵੱਡਾ ਕੋਈ ਐਕਸ਼ਨ ਲਵਾਂਗੇ ਜੀ।